ਰ ਨਾ ਚਾਹੁੰਦੇ ਹੋਏ ਵੀ ਕਈ ਵਾਰੀ ਇਹੋ ਜਿਹੇ ਬੰਦੇ ਤੁਹਾਨੂੰ ਜ਼ਿੰਦਗੀ 'ਚ ਟੱਕਰ ਜਾਂਦੇ ਜਿਹੜੇ ਜੀਣਾ ਹੀ ਔਖਾ ਕਰ ਦਿੰਦੇ ਆਖੋ ਸਾਥ ਜੀਣਾ ਹੀ ਤੁਸੀਂ ਸੰਗਤ ਕਰਦੇ ਹੋ ਤੁਸੀਂ ਬੁਰਾ ਵੀ ਨਹੀਂ ਮੰਗਦੇ ਮਾੜਾ ਵੀ ਨਹੀਂ ਉਹਦਾ ਮੰਗਦੇ ਧਾਮ ਹੀ ਹੋ ਸੱਲ ਪਟ ਜੀ ਕਹਿੰਦੇ ਇੱਕੋ ਇਲਾਜ ਹੈ ਗੁਰੂ ਰਾਮਦਾਸ ਦੀ ਸ਼ਰਨ ਆ ਜਾ ਜਿਹੜੇ ਜਿੰਦਿਆਂ ਜਮ ਤੰਗ ਕਰਦੇ ਐ ਉਹ ਗੁਰੂ ਰਾਮ ਦਾਸ ਉਹਨਾਂ ਨੂੰ ਵੀ ਬੰਨ ਕੇ ਰੱਖ ਦੇਣਗੇ ਮਰਨ ਤੋਂ ਬਾਅਦ ਵੀ ਜਿਹੜੇ ਜਮ ਆਉਂਦੇ ਉਹਨਾਂ ਨੂੰ ਵੀ ਬੰਨ ਕੇ ਰੱਖ ਦੇਣਗੇ ਇੱਕ ਵਾਰੀ ਗੁਰੂ ਰਾਮ ਦਾਸ ਜਿਕੇ ਵਿਕ ਜਾ ਉਹਨਾਂ ਦੀ ਸ਼ਰਨ ਆ ਜਾਗਾ ਬਾਬਾ ਨਨ ਸਿੰਘ ਦੇ ਬਚਨ ਸਜ਼ਾ ਕਸੂਰ ਬਿਨਾਂ ਨਹੀਂ ਮਿਲਦੀ ਕਸੂਰ ਭਾਵੇਂ ਪਿਛਲੇ ਜਨਮ ਦਾ ਹੋ ਮੰਦਾ ਚੰਗਾ ਆਪਣਾ ਆਪਣੇ ਕੀਤਾ ਪਾਵਣ ਅਸੀਂ ਉਹੀ ਕੋਈ ਗਲਤੀਆਂ ਕੀਤੀਆਂ ਪਤਾ ਨਹੀਂ ਪਿਛਲੇ ਜਨਮ ਕੀਤੀਆਂ ਉਸ ਤੋਂ ਪਿਛਲੇ ਕੀਤੀਆਂ ਉਹ ਕਰਮ ਸੁਰਿਆਰੇ ਐਸ ਕੀਤੀਆਂ ਛੋਟੇ ਹੁੰਦੇ ਆ ਕੀਤੀਆਂ ਪਰ ਸੱਲ ਭੱਟ ਜੀ ਦੀ ਇੰਨੀ ਵੱਡੀ ਭਾਵਨਾ ਕਹਿੰਦੇ ਦੁੱਖ ਪਾਪਾਂ ਕਰਕੇ ਆਂਦੇ ਆ ਦੁੱਖ ਤੇਰੇ ਕਰਨ ਸੱਲ ਭੱਟ ਜੀ ਕਹਿੰਦੇ ਓ ਗੁਰੂ ਰਾਮਦਾਸ ਦੀ ਸ਼ਰਣ ਆ ਜਾ ਗੁਰੂ ਰਾਮਦਾਸ ਇਸ਼ਾਰਾ ਹੀ ਕਰ ਦੇਣ ਸਾਰੇ ਪਿਛਲਾ ਕੋਟਾ ਪਾਪਾ ਨਾ ਧੋਤਾ ਜਾ ਸਕਦਾ ਗੱਜ ਕੇ ਆਖੋ ਸਤਨਾਮ ਆਖ ਧੰਗ ਅੰਤ ਕ ਪਤੇ ਨ ਸੱਲ ਕਬ ਮੰ ਮਾੜੀਏ ਜੀ ਨਾ ਪਾਵੇ ਇਹਨੂੰ ਬੰਨ ਨਹੀਂ ਸਕਦੀ ਇਹਦੇ ਨੇੜੇ ਨਹੀਂ ਆ ਸਕਦੀ ਸੱਲ ਭਟ ਜੀ ਕਹਿੰਦੇ ਆ ਅਗ ਅੰਤਿਕ ਪਾਵੇ ਨਾ ਸੱਲ ਕਹ ਗੁਰ ਰਾਮਦਾਸ ਤੇਰੀ ਸ਼ਰਣ ਗੁਰ ਰਾਮਦਾਸ ਤੇਰੀ ਸ਼ਰਣ ਦੀ ਅਰਥ ਸਾਰੇ ਸੁਈਏ ਅੰਦਰੋਂ ਸੁਣ ਲੋਗੇ ਰੱਬ ਵੀ ਨਹੀਂ ਲੱਭੋਗੇ ਅੱਖਾਂ ਹੀ ਖੋਲ ਲੈਣ ਦੇ ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਹੈ ਇਹ ਸੁਈਏ ਬੋਲੇ ਜੀ ਨਾਲ ਤੂੰ ਸਤਗੁਰ ਚਾਹੂ ਜੁਗੀ ਹੁਣੇ ਆਪਾਂ ਗਾ ਕੇ ਬੋਲਿਆ ਹੁਣ ਇਹ ਨਾਲ ਨਾਲ ਮੈਂ ਬੁਲਾ ਰਿਹਾ ਅਖਰੀ ਅਰਥ ਰਖੋ ਗੁਰੂ ਰਾਮਦਾਸ ਜੀ ਕਹਿੰਦੇ ਤੂੰ ਸਤਗੁਰ ਚਹੋ ਜੁ ਵੀ ਆਹਾ ਆਪਾ ਆਪਣੇ ਪਰਮੇਸ਼ਵਰ ਗੁਰੂ ਰਾਮਦਾਸ ਜੀ ਚਾਰਾਂ ਯੁਗਾਂ ਵਿੱਚ ਤੁਸੀਂ ਹੋਈ ਸੀ ਤੁਸੀਂ ਹੋਈ ਸੀ ਸਤਜੁਗ ਜਵੀ ਤੁਸੀਂ ਸੀ ਕਰਤੇ ਤੇ ਵੀ ਦਵਪਰ ਤੇ ਵੀ ਕਲਯੁਗ ਜਵੀ ਗੁਰੂ ਰਾਮਦਾਸ ਜੀ ਫਲ ਭਟ ਜੀ ਕਹਿੰਦੇ ਗੁਰੂ ਰਾਮਦਾਸ ਜੀ ਮੇਰੀਆਂ ਨਜਰਾਂ ਵਿੱਚ ਤੇ ਪਰਮੇਸ਼ਰ ਤੂੰ ਆਵ ਹੀ ਹੈ ਆਖੋ ਸਤਨਾਮ ਤੂੰ ਆਵੀ ਹੈ ਤੁਹਾਡੇ ਜਨੇ ਬੈਠੇ ਹੋ ਕੋਈ 40 ਦਾ ਹੈ ਕੋਈ 20 ਦਾ ਹੈ ਕੋਈ 60 ਦਾ ਹੈ ਕੋਈ 65 ਦਾ ਹੈ 70 ਦਾ ਸੀ ਬਾੜ ਤਰੇਣ ਲਾਗੇ ਮੈਂ ਵੀ ਜਿਸ ਲਈ ਜਨਮ ਮਿਲਿਆ ਉਸ ਜਨਮ ਨੂੰ ਸਫਲ ਕਰਨ ਲਈ ਜਿਹੜੀ ਬੰਦਗੀ ਕਰਨੀ ਹੈ ਸਿਮਰਨ ਕਰਨਾ ਹੈ ਤੁਸੀਂ ਭਗਤੀ ਕਰਨੀ ਹੈ ਆ ਭਗਤੀ ਦਾ ਬੜਾ ਵੱਡਾ ਹਿੱਸਾ ਆਪਣੇ ਗੁਰੂ ਦੇ ਉੱਤੇ ਭਾਵਨਾ ਬਣਨੀ ਆਖੋ ਸਤਨਾਮ ਵਾਹਿਗੁਰੂ ਇਹ ਸਹਿਵਾ ਵਿੱਚੋਂ ਬੜਾ ਵੱਡਾ ਹਿੱਸਾ ਹੈ ਭਗਤੀ ਦਾ ਮੇਰੀ ਆਪਣੀ ਲਾਈਫ ਦੇ 18 ਸਾਲ ਅਜਾਇਆ ਇੰਜ ਬੀਤੇ ਐ ਇਸ ਵਿੱਚ ਦਰਬਾਰ ਸਾਹਿਬ ਮੈਂ ਜਾਣਾ ਸਾਂ ਉਹ ਮੇਰੀ ਉਮਰ ਹੋਏਗੀ 20 ਸਾਲ ਦੀ 35 ਸਾਲ 40 ਸਾਲ ਪਹਿਲੀ ਗੱਲ ਮੈਂ ਕਰਦਾ ਜਿਹੜੇ ਇਸ ਉਮਰ ਲਾਗੇ ਬੈਠੇ ਆ ਤੇ ਅੰਮ੍ਰਿਤਸਰ ਦੇ ਆ ਉਹਨਾਂ ਨੂੰ ਪਤਾ ਹੋਏਗਾ ਵੀ ਦੂਜਾ ਹੁਕਮਨਾਮਾ ਹੁੰਦਾ ਸੀ ਦਰਬਾਰ ਸਾਹਿਬ ਤੇ ਫਿਰ ਬੋਲਦੇ ਹੁੰਦੇ ਸੀ ਸਭੇ ਬੋਲੋ ਵਾਗੇ ਗੁਰੂ ਦੀ ਅੰਸਾ ਗਵਾਹ ਹੈ ਗੁਰੂ ਵਾਹਿਗੁਰੂ ਸਭੇ ਬੋਲੋ ਵਾਗੇ ਗੁਰੂ ਦੀ ਇਹਦਾ ਕੀ ਤਜਤੋ ਨਾਹੀ ਤੇਰਾ ਭੀ ਤਜਤੋ ਨਾਹੀ ਹੋ ਮੈਨੂੰ ਗਿਆਨ ਕਿਪਾਈ ਸਭੇ ਬੋਲੋ ਅਹ ਗੁਰੂ ਉਲਦੇ ਸੀ ਤਰਸ ਪਿਆ ਮੇ ਰਾਮਤ ਹੋਈ ਸਤਿਗੁਰ ਸੱਜਣ ਮਿਲਿਆ ਨਾਨਕ ਨਾਮ ਲੈ ਤਾਂ ਜੀਵਾ ਧਰਮਨ ਧੀਰੇ ਦਰਗਾਈ ਆਸਥਾਨ ਹੋਵੇ ਜਿਸ ਦਰਗਾਈ ਆਸਥਾਨ ਤੇ ਮੈਂ ਯਕੀਨ ਕਰਕੇ ਕੇਵਲ ਭਾਈ ਤੇ ਇਸਤਰੀਆਂ ਮੱਥਾ ਟੇਕਣਾ ਨਹੀਂ ਜਾਂਦੀਆਂ ਕੇਵਲ ਅਸੀਂ ਮਨੁੱਖ ਮੱਥਾ ਟੇਕਣ ਨਹੀਂ ਜਾਂਦੇ ਐਡਾ ਦਰਗਾਈਆ ਸਾਨ ਹੈ ਦਰਗਾਹ ਵਿੱਚੋਂ ਬਖਸ਼ੀਆਂ ਰੂਹਾਂ ਵੀ ਗੁਰੂ ਰਾਮਦਾਸ ਜੀ ਦੇ ਘਰ ਹਾਜ਼ਰੀਆਂ ਭਰਦੀਆਂ ਤੇ ਰੋਜ਼ ਭਰਦੀਆਂ ਗੁਰੂ ਅਰਜਨ ਦੇਵ ਜੀ ਮਰਿਆ ਤਾਂ ਹੀ ਹਾਜ਼ਰ ਨਾਜ਼ਰ ਬਣੇ ਕਿਸੇ ਗੁਰਦੁਆਰੇ ਤੁਸੀਂ ਦੁਪਹਿਰੀ ਰਖਿਆ ਨਾਨਕ ਸਾਹਿਬ ਦੁਪਹਿਰੀ ਦੇਖ ਲਈ ਜਿਵੇਂ ਗੁਰੂ ਇਹ ਹਾਜ਼ਰ-ਨਾਜ਼ਰ ਹੋ ਰਿਹਾ ਤਾਂ ਜਿਵੇਂ ਅਸੀਂ ਦੁਪਹਿਰ ਨੂੰ ਹੋ ਜਾਂ ਪਣੀ ਪਰ ਤੱਕ ਗੁਰੂ ਰਾਮਦਾਸ ਜੀ ਹਾਜ਼ਰ-ਨਾਜ਼ਰ ਉਸੇ ਤਰ੍ਹਾਂ ਅਰਵਾਸਤਾ ਆਖੋ ਸਤਨਾਮ ਵੇਖ ਵਰਤਦੀ ਚੌਂਕੀਆਂ ਨਾਲ ਕੀਰਤਨ ਆਸਰਾ ਜੀ ਦੀ ਵਾਰ ਦੀ ਚੌਂਕੀ ਉਸ ਤੋਂ ਪਹਿਰੇ ਤਿੰਨ ਪਹਿਰੇ ਦੀ ਚੌਂਕੀ ਬਿਲਾਵਲ ਦੀ ਚੌਂਕੀ ਦੁਪਹਿਰੀ ਚਰਨ ਕਮਲ ਦੀ ਚੌਂਕੀ 3 ਵਜੇ 3 ਵਜੇ ਦੇਖ ਲਈਏ ਇਹ ਚਰਨ ਕਮਲ ਦੀ ਚੌਂਕੀ ਕੀ ਹੈ ਇਹ ਵੀ ਹਾਜ਼ਰ ਨਾਜ਼ਰ ਬਰਿਆਦਾ ਗੱਲਾਂ ਤੋਲੀਆਂ ਲੱਗਦਾ ਸਿੰਘ ਸਾਹਿਬ ਲਈ ਜੀ ਰਾਗੀਆਂ ਲਈ ਚੱਦਰ ਚਰਨ ਕਮਲ ਦੀ ਚੌਂਕੀ ਸੋਦਰ ਦੀ ਚੌਂਕੀ ਰਾਮ ਕਿਤੇ ਦੇਖ ਲੋ ਪ੍ਰਕਾਸ਼ ਪਹਿਲੇ ਆਉਂਦਾ ਫਿਰ ਸੰਗਤ ਆਉਂਦੀ ਹੁਣ ਇੱਥੇ ਵੀ ਤੇ ਆਪਾਂ ਪ੍ਰਕਾਸ਼ 4 ਵਜੇ ਹੋਇਆ ਤੇ ਆਪਾਂ ਕੋ 4-5 ਆਇਆ ਕੋ 5 ਆਇਆ ਪਰ ਗੁਰੂ ਰਾਮਦਾਸ ਜੀ ਦੇ ਘਰ ਸੰਗਤਾਂ ਪਹਿਲੇ ਆਉਂਦੀ ਆ ਆਖੋ ਸਤਿਨਾਮ ਹਾਂ ਗੁਰੂ ਰਾਮਦਾਸ ਜੀ ਖਲ ਦੇ ਕੀ ਹਾਜ਼ਰ ਨਾਜ਼ਰ ਆ ਵੀ ਮਾਲਕ ਆ ਗਏ ਆਕੋ ਸਤਿਨਾਮ ਸੰਗਦਾ ਉਡੀਕ ਰਹੀ ਹੈ ਉਡੀਕ ਰਹੀ ਹੈ ਉਹ ਕਿਹੋ ਜੀ ਉਡੀਕ ਹੈ <laughs> oh, ha oh, re oh. ਉ ਵੀ ਕੋਈ ਪਿਛਲੇ ਜਨਮ ਦੇ ਰੂਹਾਂ ਨੇ ਜਨਮ ਮੱਛੀ ਦਾ ਪਰ ਗੁਰੂ ਰਾਮਦਾਸ ਨੇ ਰੱਖਿਆ ਚਰਨਾਂ ਦੇ ਕੋਲ ਹੀ ਆਖੋ ਸੱਚ ਜਨਮ ਪੰਛੀ ਦਾ ਪਰ ਬਾਬਾ ਬੋਡਾ ਜੀ ਦੀ ਬੇਰ ਤੇ ਵੇਖੋ ਹਜ਼ਾਰਾਂ ਦੇ ਸਾਹ ਨਾਲ ਉਹ ਚੜੀਆਂ ਉਹ ਪੰਛੀ ਰੱਖਿਆ ਚਰਨਾਂ ਦੇ ਕੋਲ ਹੀ ਆਖੋ ਸੱਚ ਘੋੜੇ ਹੋਰ ਵੀ ਨੇ ਘੋੜਾ ਉਹ ਕਿੱਡਾ ਭਗਾ ਲੈ ਜਿੱਦੇ ਤੇ ਕਲਗੀਆਂ ਲਾ ਵਿਰਾਜਮਾਨ ਕਹਿ ਦਿਓ ਗੱਜ ਕੇ ਸੱਤ ਜੀ ਉਹਦੀ ਕੁੱਲ ਅਜ ਤੱਕ ਚੱਲ ਰਹੀ ਹਯੂਰ ਸਾਹਿਬ ਕਹਿ ਦਿਓ ਗੱਜ ਕੇ ਸੱਤ ਜੀ ਲੱਖ 84 ਮਹਿਦਰੀ ਸਭ ਸਭ ਉਸਲੇ ਐ ਲੱਗਦੇ ਪੰਛੀਆਂ ਵੀ ਗਾ ਰਹੀਆਂ ਸੱਚੇ ਪਾਤਸ਼ਾਹ ਨੂੰ ਜੀ ਆਇਆਂ ਕਹਿਣ ਤੋ ਜਿੰਨੀਆਂ ਸੰਗਤਾਂ ਬੈਠੀਆਂ ਜੇ ਮੇਰੀ ਗੱਲ ਕਿੱਥੋਂ ਸ਼ੁਰੂ ਹੋਈ ਸੀ ਇਹੋ ਜਾਂ ਦਰਗਾਈ ਅਸਥਾਨ ਜਿਹਦੀ ਮਰਿਆਦਾ ਹੀ ਬਲਖਣ ਜਿਹਦੀ ਹਰ ਬਾਤ ਬਲਖਣ ਜਿੱਥੇ ਅਸੀਂ ਤੁਸੀਂ ਨਹੀਂ ਜਾਂਦੇ ਦਰਗਾਈ ਰੂਹਾਂ ਹਾਜ਼ਰੀ ਪਰ ਵਲ ਕੋਈ ਆਸਾਨ ਐ ਹੋ ਜਾ ਨਹੀਂ ਜਿੰਨੂੰ ਬਣਾਉਣ ਵੇਲੇ ਪਰਮੇਸ਼ਰ ਨੇ ਟੋਕਰੀ ਸਿਰ ਤੇ ਆਵ ਚੁੱਕੀ ਹੋਏ ਇੱਕ ਗੁਰੂ ਰਾਮਦਾਸ ਜੀ ਦਾ ਘਰ ਆਖੋ ਸਤਿ ਪਰਮੇਸ਼ਰ ਨੇ ਆਵ ਮਨੁੱਖ ਦਾ ਰੂਪ ਧਰ ਕੇ ਉਹ ਸੇਵਾ ਦੀ ਟੋਕਰੀ ਚੁੱਕੀ ਜਿੱਥੇ ਇਹ ਕੌਤਕ ਹੋਇਆ ਉਹਨੂੰ ਅਜ ਹਰ ਕੀ ਪੌੜੀ ਕਹਿੰਦੇ ਆਖੋ ਸਤਿ ਹਰ ਕੀ ਪੌੜੀ ਇਹ ਤੇ ਹਰੀ ਨੇ ਆਵ ਆਪ ਟੋਕਰੀ ਚੁੱਕੀ ਉੱਥੇ ਫਿਰ ਮਹਾਰਾਜ ਸ਼ਬਦ ਉਚਾਰਿਆ ਸੰਤਾਂ ਕੇ ਕਾਰਜ ਆਪ ਖਲੋਇਆ ਹਰ ਕੰਮ ਕਰਾਵਣ ਆਇਆ ਆਇਆ ਰਾਮ ਘਰ ਸੁਹਾਵੀ ਤਾਲ ਸੁਹਾਵਾ ਦੇ ਜੰਮਨ ਬਚਨ ਹੋਏ ਪਰਮੇਸ਼ਰ ਤੋਂ ਆਪ ਕੋ ਟੋਕਰੀ ਸਿਰ ਤੋਂ ਫੁੱਟ ਕੁੱਤੇ ਨਜ਼ਰ ਆਉਂਦੀ ਪੈਰ ਵੀ ਉੱਤੇ ਜ਼ਮੀਨ ਤੋਂ ਸਾਰੇ ਹੈਰਾਨ ਇਰਾਖਿਆ ਵੀ ਇਹ ਸਥਾਨ ਏਡਾ ਵੱਡਾ ਹੈ ਬਰਗਾਦ ਮੇਰੇ ਕੋ ਵੀ ਨਹੀਂ ਲਿਆ ਗਿਆ ਮੈਂ ਚੱਲਿਆ ਕਈ ਦੇਵ ਨਾਲ ਚੱਲ ਪਏ ਆਖੋ ਸਤਨਾਮ ਇਹ ਸਥਾਨ ਏਡਾ ਵੱਡਾ ਜਿਹਦੀ ਟੋਕਰੀ ਪਰਮੇਸ਼ਰ ਦੀ ਹੁਣ ਆਪਾਂ ਅਖਰੀ ਅਰਥ ਕਰਕੇ ਤੁਹਾਨੂੰ ਮੈਂ ਪਹਿਲੇ ਦੱਸਿਆ ਅੱਜ ਮਿਕਸ ਕੰਮ ਚੱਲੇਗਾ ਖਿੱਤੇ ਵਿੱਚ ਸਾਰਾ ਹੀ ਸਰਵੇ ਸ਼ਬਦ ਸੋਈਏ ਦੇ ਅਖਰੀ ਅਰਥ ਮੇਰੇ 18 ਸਾਲ ਆਪਣੇ ਅਜਾਇਆ ਬੀਤੇ ਦੇ ਜੀ ਮੈਂ ਆਪਣੀ ਗੱਲ ਕਰ ਰਿਹਾ ਹਾਂ ਨਹੀਂ ਦੂਜੇ ਹੁਕਮਨਾਮੇ ਤੋਂ ਬਾਅਦ ਬੋਲਦੇ ਸੀ ਸਭੇ ਬੋਲੋ ਭਾਈ ਗੋਰੀ ਅਸੀਂ ਉਹ ਜਥੇ ਜੁਨੇ ਦੂਜੇ ਹੁਕਮਨਾਮੇ ਤੋਂ ਬਾਅਦ ਫਿਰ ਅਕਾਲ ਤਖਤ ਸਾਹਿਬ ਦੇ ਉਹ ਫਿਰ ਕਈ ਵਾਰੀ ਉਹਨਾਂ ਕਹਿਣਾ ਹੁਕਮਨਾਮੇ ਦੇ ਅਰਥ ਹੁੰਦੇ ਸੀ ਜਿਹੜੇ ਜਥੇ ਬੋਲ ਲਿਖਿਆ ਹੁੰਦਾ ਨਾ ਮੁਖਵਾਕ ਤੇ ਉੱਥੋਂ ਹੋ ਕੇ ਅਸੀਂ ਆ ਜਾਣਾ ਬਾਬਾ ਟਲਰ ਸਾਬ ਉੱਥੇ ਵੀ ਦੂਜੇ ਹੁਕਮ ਨਾਮੇ ਦਾ ਬੋਲਦੇ ਸੀ ਸਭੇ ਬੋਲੋ ਭਾਈ ਗੋਬੀ ਕੋਲ ਸਰ ਮੱਥਾ ਟੇਕ ਕੇ RAM ਸਰ ਸਾਬ ਮੱਥਾ ਟੇਕ ਕੇ ਬਾਬਾ ਦੀਪ ਸਿੰਘ ਦੇ ਦਰ ਤੇ ਆ ਜਾਣਾ ਇਹ ਟਾਈਮ ਹੈਗਾ ਕਦੀ ਸਵੇਰੇ ਚੱਲੋ ਨਾ ਤੁਸੀਂ ਪੂਰਾ ਟਾਈਮ ਹੈ ਉਸ ਟਾਈਮ ਦਾਦਾ 15-15 ਮਿੰਟ ਦਾ ਫਰਕ ਪਈ ਜਾਵੇ ਫਿਰ ਇੱਥੇ ਆਨੇ ਆ ਬਾਬਾ ਦੀਪ ਸਿੰਘ ਦੇ ਦਰ ਤੇ ਇੱਥੇ ਵੀ ਦੂਜੇ ਹੁਕਮ ਨਾਮੇ ਦਾ ਬਾਰ ਸਭੇ ਬੋਲੋ ਭਾਈ ਗੋਬੀ ਉਹਨੋਂ ਵੀ ਮੈਂ ਗੱਲ ਕਰ ਰਿਹਾ ਅੱਜ ਤੋਂ 35 40 ਸਾਲ ਪਹਿਲੀ ਕਿ ਮੈਂ ਖੁਦ ਇਹਦੇ ਚ ਹੀ ਹੁੰਦਾ ਸਾਂ ਉਦੋਂ ਬਈ ਗੁਰੂ ਰਾਮਦਾਸ ਜੀ ਦਾ ਤੇ ਰੋਜਣਾ ਅਰਦਾਸ ਹੀ ਕਰਨੀ ਮੱਥਾ ਵੀ ਟੇਕਣਾ ਪਰ ਅਰਦਾਸ ਲੈ ਕੀ ਕਹਿਣਾ ਵੀ ਗੁਰੂ ਰਾਮਦਾਸ ਜੀ ਤੁਹਾਡੇ ਕੋ ਆਏ ਆ ਬਾਹਰ ਜਾ ਕੇ ਰੱਬ ਵਖੜਾ ਲੱਭਣਾ ਹੈ ਜੇ ਆਖੋ ਸਤਨਾਮ ਜੀ ਰੱਬ ਨਹੀਂ ਰੱਬ ਵੱਖਰਾ ਹੈ ਉਹੀ ਵੱਖਰੇ ਹੋ ਜਿਉਂ ਜਿਉਂ ਪੱਟਾਂ ਦੇ ਸਵਈਏ ਪੜੇ ਗੁਰੂ ਅਰਜਨ ਦੇਵ ਜੀ ਦੀ ਭਾਵਨਾ ਦੀ ਬਾਣੀ ਪੜੀ ਜਿਉਂ ਜਿਉਂ ਭਾਈ ਆਨੰਦ ਲਾਲ ਜੀ ਦੇ ਫੇਰਵੇ ਪੜੇ ਜਿਉਂ ਜਿਉਂ ਸਾਸਲਤ ਭਾਈ ਗੁਰਦਾਸ ਜੀ ਦੀਆਂ ਵਾਰਾਂ ਪੜੀਆਂ ਤੇ ਅੱਖਾਂ ਖੁੱਲ ਗਈਆਂ ਉਹ ਰੱਬ ਵੱਖਰਾ ਲੱਭਣ ਦੀ ਲੋੜ ਨਹੀਂ ਗੁਰੂ ਰਾਮਦਾਸ ਆਪ ਹੀ ਰੱਬ ਨੇ ਆਖੋ ਸਤਨਾਮ ਤੂੰ ਸਤਗੁਰ ਚਹੋ ਜੁਗੀ ਇਹ ਸੱਲ ਪਟਿਆ ਜੀ ਦਾ ਸਵੇਯਾ ਸੁਣਿਓ ਧਿਆਨ ਨਾਲ ਆਪੂ ਆਪੇ ਪਰਮੇਸ਼ਰ ਗੁਰੂ ਰਾਮਦਾਸ ਜੀ ਚਾਰੇ ਯੁਗਾਂ ਚ ਤੁਸੀਂ ਸੀ ਤੁਸੀਂ ਹੀ ਸਥਿਰ ਪਰਮੇਸ਼ਰ ਦਾ ਰੂਪ ਹੋ ਗਜ ਕੇ ਆਖੋ ਸਤਨਾ ਹਾਂ ਜੀ ਅਗੇ ਸੁਰ ਨਰ ਸਾਦਕ ਸਿੱਧ ਸੁਰ ਕਹਿੰਦੇ ਦੇਵੀ ਦੇਰ ਤੇ ਆਂ ਨਰ ਮਨੁੱਖਾਂ ਨੂੰ ਸਾਧਕ ਜਿਹੜੇ ਬੰਦੇ ਸਾਧਨਾ ਕਰਦੇ ਸਾਧਕ ਤੋਂ ਬਾਅਦ ਆਇਆ ਸਿੱਧ ਜਿਹੜੇ ਸਿੱਧ ਹਰ ਵੇਲੇ ਬੰਦਗੀ ਸਿੱਖ ਆਪਾਂ ਸਾਰੇ ਸਿੱਖ ਸੱਲ ਭਟ ਜੀ ਕਹਿੰਦੇ ਸਾਰੇ ਦੇਵੀ ਦੇਵਤੇ ਸਾਧਕ ਜਿੰਨੇ ਮਨੁੱਖ ਨਰ ਤੁਹਾਡੇ ਸਿੱਖ ਇਹ ਮਹਾਰਾਜ ਸੱਚੇ ਪਾਤਸ਼ਾਹ ਜੀਓ ਆਪ ਜੀ ਨੂੰ ਹੀ ਯਾਦ ਕਰਦੇ ਨੇ ਸਾਰੇ ਦੇਵੀ ਦੇਵਤੇ ਤੁਹਾਨੂੰ ਹੀ ਤੇ ਆਉਂਦੇ ਨੇ ਬੋਲੇ ਜੀ ਸੋਰਨਾ ਸਾਕ ਸਿੱਧ ਸਿੱਖ ਸੇਵਨ ਤੁਰ ਹੈ ਤੁਰ ਸਾਰੇ ਦੇਵੀ ਦੇਵਤੇ ਸਾਕ ਸਿੱਧ ਸਿੱਖ ਸੇਵਨ ਤੁਹਾਨੂੰ ਹੀ ਸੇਵਦੇ ਐ ਤੁਰ ਤੋਂ ਹੀ ਤੁਹਾਨੂੰ ਸੇਵਦੇ ਆਏ ਆਖੋ ਸਤਨਾਮ ਆਦਿ ਜੁਗਾਦਿਆ ਨਾਦ ਆਦ ਕਾਲ ਤੋਂ ਤੁਸੀਂ ਆਪ ਹੀ ਜੁਗਾਦ ਯੁਗਾ ਯੁਗਾ ਤੱਕ ਤੁਸੀਂ ਆਪ ਹੀ ਹੋ ਅੱਤੇ ਅੱਗੇ ਆਈ ਅਨਾਦ ਕਲਾ ਆਪ ਦੀ ਅਨਾਦ ਕਲਾ ਦੇ ਮਾਲਕ ਹੋ ਕੋਈ 14 ਨਹੀਂ 16 ਨਹੀਂ ਗੁਰੂ ਰਾਮਦਾਸ ਜੀ ਸਾਰੀ ਸ੍ਰਿਸ਼ਟੀ ਦੀਆਂ ਕਲਾ ਤੁਹਾਡੇ ਅੰਦਰ ਹੀ ਨੇ ਬੋਲਦੇ ਹੋ ਜੀ ਓ ਦੁਜੁਗਾ ਦੀ ਅਨਾਦ ਕਲਾ ਤਾਰੀ ਤਿਹੋ ਨਾਦ ਕਲਾ ਦੇ ਮਾਲਕ ਅਨਾਦ ਕਲਾ ਧਾਰੀ ਤਰੇਹੋਂ ਤਰੇਹੋਂ ਦਾ ਅਰਥ ਹੈ ਜਿੰਨ ਲੋਹੇ ਲੱਲੇ ਦੇ ਉੱਪਰ ਲੋ ਅਗੇ ਐੜਾ ਲੋਹੇ ਜਿਕਾਰਾ ਦੇਣਾ ਸੁਣ ਕੇ ਫਲ ਭਟੀ ਦੀ ਕਿੱਡੀ ਭਾਵਨ ਕਹਿੰਦੇ ਗੁਰੂ ਰਾਮਦਾਸ ਜੀ ਆਦ ਕਾਲ ਤੋਂ ਤੁਸੀਂ ਜੁਗਾ ਜੁਗਾ ਜੋ ਤੁਸੀਂ ਅਨਾਦ ਕਲਾ ਸਾਰੀਆਂ ਕਲਾ ਦੇ ਮਾਲਕ ਤਰੇਹੋਂ ਲੋਏ ਤਰੇਉ ਦਾ ਤੇਨ ਰਾਮ ਦਾ ਜਿੱਥੇ ਕੋਈ ਪਰਦੀ ਚਲਾ ਜਾਵੇ ਤੁਹਾਡੀ ਹੀ ਜਾਇਜਾਕਾਰ ਹੋ ਰਹੀ ਜਕਾਰਾ ਦੇ ਉੱਤੇ ਆਹ ਆਹ ਸ੍ਰੀ ਅਕਾਲ ਅਗਮ ਨਿਗਮ ਉਤਰਨ ਜਰਾ ਜਮੇ ਰਹੋ ਹੈ ਅਗਮ ਨਿਗਮ ਵੇਦਾਂ ਸ਼ਾਸਤਰਾਂ ਨੂੰ ਤੁਸੀਂ ਬਚਾਇਆ ਜਰਾ ਜੰਮੇ ਰੋਏ ਜਰਾ ਦਾ ਬੜੇ ਪਾ ਜੰਮੇ ਕਿਸੇ ਵਿਅਕਤੀ ਨੂੰ ਬੜੇ ਪਾ ਆ ਗਿਆ ਜਿਹਦੇ ਤੇ ਤੁਸੀਂ ਮਿਹਰਬਾਨ ਹੋ ਗਏ ਹੋ ਉਹਨੂੰ ਕਦੀ ਜੰਮ ਨਹੀਂ ਲੈਣ ਆਉਣਗੇ ਆਖੋ ਸਤਿਨਾਮ ਵਾਹਿਗੁਰੂ ਜਰਾ ਜੰਮਿਆ ਰੋਏ ਉਹਦਾ ਧਰਮ ਉੱਕ ਜਾਂਦਾ ਹੈ ਹਾਂਜੀ ਅੱਗੇ ਜੀ ਗੁਰੂ ਅਮਰਦਾਸ ਸੁਥਿਰ ਥੱਪਿਓ ਪਰਗਾਮੀ ਤਾਰਨ ਤਰਨ ਆਪ ਜੀ ਦੇ ਉੱਤੇ ਸਾਰੀ ਕਿਰਪਾ ਗੁਰੂ ਅਮਰਦਾਸ ਜੀ ਨੇ ਕੀਤੀ ਏ ਉਹਨਾਂ ਨੇ ਆਪ ਜੀ ਨੂੰ ਥਾਪਿਆ ਆਪ ਜੀ ਤੇ ਰਹਿਮਤ ਕੀਤੀ ਏ ਐਡੀਆਂ ਵੱਡੀਆਂ ਬਖਸ਼ਿਸ਼ਾਂ ਦਿੱਤੀਆਂ ਹਾਰੀ ਦੁਨੀਆ ਨੂੰ ਤਾਰਨ ਵਾਲੀਆਂ ਚਾਬੀਆਂ ਦਿੱਤੀਆਂ ਨੇ ਆਖੋ ਸਤਿਨਾਮ ਵਾਰਾ ਵਾਹਿਗੁਰੂ ਅਮਰਦਾਸ ਸਿਰ ਥੱਪਿਓ ਪਰਗਾਮੀ ਤਾਰਨ ਕਰਨ ਵਾ ਵਾ ਅਗਲੀ ਬੰਕਲੀ ਅਗ ਅੰਤਕ ਬਦੇਨਾ ਸਲ ਕਉ ਇਹਦੇ ਅਰਥ ਨਾ ਕਰ ਦਿੱਤੇ ਅਗ ਕਗਾ ਪਾਪ ਇਥੇ ਕਗਾ ਆਏਗਾ ਦਰ ਤੇ ਪਾਪ ਅੰਤਕ ਆਗ ਅੰਤਕ ਬੱਦੇ ਤੇਰੇ ਪਾਪ ਤੇ ਜਮ ਤੈਨੂੰ ਬੰਨ ਨਹੀਂ ਸਕਣਗੇ ਜਿਹੜਾ ਗੁਰੂ ਰਾਮਦਾਸ ਜੀ ਦੀ ਸ਼ਰਨ ਆ ਜਾਏਗਾ ਆਖੋ ਸਤਨਾਮ ਮੇਰੀ ਬੇਨਤੀ ਹੈ ਨਵੇਂ ਪੂਰਾ ਨਹੀਂ ਪਰ ਜੇ ਅਮਰ ਅਸਰ ਰਹਿੰਦੇ ਉਹ ਤੇ ਰੋਜ਼ ਦਰਵਾਜ਼ਾ ਸਰ ਜਾਇਆ ਕਰੋ ਆਖੋ ਸਤਨਾਮ ਨਹੀਂ ਜਾ ਸਕਦੇ ਹਵ ਤੇ ਪੰਜ ਦਿਨ ਚਾਰ ਦਿਨ ਚੱਲ ਜੇ ਅੰਦਰ ਬਹੁਤ ਇਕੱਠ ਹੈ ਕਿਉਂਕਿ ਬਾਬੇ ਦਾ ਪਰਿਵਾਰ ਵਾੜਾ ਵੱਡਾ ਹੋਇਆ ਕਿੱਥੇ ਉਹ ਬਾਬਾ ਬੁੱਢਾ ਜੀ ਦੀ ਬੇਰ ਲਗ ਲੈਣਾ ਚੱਲ ਜਾਂਦੀ ਹੈ ਪੁੱਛੋ ਹੀ ਕੋਈ ਨਹੀਂ ਬਹੁਤ ਇਕੱਠ ਹੈ 3 ਘੰਟੇ ਲੱਗਦੇ ਅੰਦਰ ਜਾਣ ਲੱਗੇ ਤੁਸੀਂ ਗੱਲ ਕੱਢ ਕੇ ਗਏ ਹੋ ਲੱਭੋਣਾ ਘੰਟਾ ਕੋਈ ਗੱਲ ਨਹੀਂ ਸਰੋਵਰ ਦੇ ਕਿਨਾਰੇ ਬੈ ਗਈ ਅੰਦਰ ਸੁਰਤੀ ਲੈ ਕੇ ਹਾਜ਼ਰੀਆਂ ਲਾ ਲੋ ਮਜਬੂਰੀ ਏ ਜੇ ਸਮੇਂ ਦੀ ਕੱਠ ਪਹੁੰਚ ਜਾਂਦਾ ਜਾਣਾ ਅੰਦਰ ਔਖਾ ਹੈ ਤਾਂ ਵੀ ਗੁਰੂ ਰਾਮਦਾਸ ਜੀ ਖੁਸ਼ੀਆਂ ਹੀ ਦੇ ਕੇ ਭੇਜ ਰਿਹਾ ਆਖੋ ਸਾਧਨ ਅੱਲਾ ਮੈਂ 20% ਕਰਦਾ 80% ਨਹੀਂ ਕਰਦਾ 80% ਤੇ ਲੈ ਨਹੀਂ ਲੱਗੀਦਾ ਕਿ ਗੁਰੂ ਰਾਮਦਾਸ ਜੀ ਦੇ ਕਰਦਾਸਾ ਭਾਵਨ ਨਾਲ ਹੀ ਜਾਇਆ ਜਾਵੇ ਤੇ ਵਧੀਆ ਆਖੋ ਸਾਧਨ ਬਣ ਕੇ ਨੇ 20% ਜਦੋਂ ਹੱਦੋਂ ਵੱਧ ਲਾਈਨਾਂ ਲੱਗੀਆਂ ਨੇ ਬਾਬਾ ਬੁੱਢਾ ਜੀ ਬੇਰ ਦਾ ਯਾਕਾ ਅਕਾਲ ਤਖਤ ਸਾਹਿਬ ਤੱਕ ਵੀ ਵੇਖਿਆ ਏ 2.5 ਘੰਟੇ ਤੋਂ ਪਹਿਲੇ ਨਹੀਂ ਪਹੁੰਚ ਹੋਇਆ ਉਹਦੋਂ ਮੈਂ ਦੇਖ ਲੈਣਾ ਦੇਖ ਲੈ ਕੇ ਅਕਾਲ ਤਖਤ ਸਾਹਿਬ ਭੇਟਾ ਕਰਾ ਲਈ ਪਹਿਲੇ ਕਿਰਪਾਨ ਭੇਟ ਕਰਾ ਕੇ ਜਿਹੜੀ ਅੱਧੀ ਮਿਲ ਜਾਂਦੀ ਉਹ ਫਿਰ ਅਕਾਲ ਤਖਤ ਸਾਹਿਬ ਅਰਦਾਸ ਹਾਜ਼ਰੀ ਇਹ ਜਿਹੜੀ ਕਿਰਪਾਨ ਭੇਟ ਕਰਦੇ ਸੁਚਮਤਾ ਸ਼ਸ਼ਤਰ ਭੇਟਾ ਹੋ ਗਿਆ ਆਖੋ ਸਤਿ ਮੁਹੰਮਦ ਉਸ ਤੋਂ ਬਾਅਦ ਅਰਦਾਸ ਕਰਨੀ ਉਹ ਫਿਰ ਜਦੋਂ ਅਰਦਾਸ ਕਰਕੇ ਅਕਾਲ ਪੁਰਖ ਸਾਹਿਬ ਦੇ ਹਾਜ਼ਰੀ ਲਾ ਕੇ ਗੁਰੂ ਗ੍ਰੰਥ ਸਾਹਿਬ ਦਰਸ਼ਨ ਕਰਕੇ ਜਦੋਂ ਬਹੁਤ ਮਜਬੂਰੀ ਹੋਵੇ 20% ਫਿਰ ਮੈਂ ਪ੍ਰਕਰਮਾਂ ਵਿੱਚ ਸਰੋਵਰ ਦੇ ਘੰਡੇ ਬੈਠ ਕੇ ਜਿੰਨਾ ਟਾਈਮ ਅਦਾ ਪੌਣਾ ਘੰਟਾ ਆਇਆ ਜਿੰਨਾ ਹੋਇਆ ਆਪਣੇ ਮੁਤਾਬਕ ਤੇ ਪੂਰੀ ਤਸੱਲੀ ਹੋ ਜਾਂਦੀ ਹੈ ਵੀ ਗੁਰੂ ਰਾਮਦਾਸ ਜੀ ਕਹਿੰਦੇ ਨੇ ਚਲੋ ਜੇ ਭਈ ਬੁਰੀ ਐ ਢਾਈ ਦਿਨ ਘੰਟੇ ਲੱਗਦੇ ਹਾਜ਼ਰੀ ਤੇਰੀ ਇੱਥੇ ਮੈਂ ਤਾਂ ਤੁਹਾਨੂੰ ਕਿਹਾ ਯਾਓ ਜ਼ਰੂਰ ਜੇ ਅੰਦਰ 2 ਘੰਟੇ ਜਾਣ ਤੇ ਟਾਈਮ ਲੱਗਦਾ ਹੈ ਜਾਂ ਮਜਬੂਰੀਆਂ ਸਰੀਰਕ ਮੈਂ ਸਰੋਵਰ ਦੇ ਕੰਡੇ ਦਾ ਪੂਣਾ ਘੰਟਾ ਬਹਿ ਕੇ ਹਾਜ਼ਰੀ ਲਾਇਓ ਦਰਗਾਹ ਦੀਆਂ ਹਾਜ਼ਰੀਆਂ ਆਖੋ ਸਤਨਾਮ ਗੁਰੂ ਰਾਮਦਾਸ ਤੇਰੀ ਸ਼ਰਨ ਪਾਪ ਧੋਤੇ ਜਾਂਦੇ ਤੇਰੀ ਸ਼ਰਨ ਜਿੰਦਿਆਂ ਵੀ ਜੰਮ ਜਿਹੜੇ ਕਈ ਚੰਮੜਦੇ ਆ ਉਹ ਵੀ ਹਟ ਜਾਂਦੇ ਆ ਪ੍ਰਭ ਕੈ ਸਿਮਰਣ ਕਾਲ ਪਰ ਹਰੇ ਪ੍ਰਭ ਕੈ ਸਿਮਰਣ ਦੁਸ਼ਮਨ ਡਰੇ ਬਾਬੇ ਨਾਨਕ ਦੇ ਬਚਨ ਨੇ ਗੁਰੂਵਾਰ ਸਾਹਿਬ ਦੀ ਪ੍ਰਕਰਮਾ ਚ ਤਿੱਲ ਜਿੰਨਾ ਵੀ ਕੋਈ ਬਹਿ ਜਾਏ ਮਹਾਤਮ ਮਣਾ ਮਈ ਮਿਲਦਾ ਕਿਉਂ ਬਖਸ਼ੀਆਂ ਰੂਹਾਂ ਕਰਕੇ ਕੱਲੇ ਤੁਸੀਂ ਨਹੀਂ ਜਪਦੇ ਹੋਲੀ ਹੋਲੀ ਰੋਮ ਰੋਮ ਜਪਣ ਲੱਗ ਪੈਂਦਾ ਆਖੋ ਸਾਦਾ